ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਨਦੀ ਦੇ ਕੰਢੇ ਤੇ ਘਮਸਾਨ ਦਾ ਯੁੱਧ ਹੋਇਆ। ਇੱਕ ਪਾਸੇ ਸਰਸਾ ਨਦੀ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਪਿੱਛੇ ਮੁਗਲ ਤੇ ਪਹਾੜੀ ਫੌਜਾਂ ਲੱਗੀਆਂ ਹੋਈਆਂ ਸਨ ਤੇ ਇਸ ਭਿਆਨਕ ਸਮੇਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਕੀ ਵਹੀਰ ਦੇ ਨਾਲੋਂ ਵਿਛੜ ਕੇ ਦਰਿਆ ਦੇ ਕਿਨਾਰੇ ਕਿਨਾਰੇ ਹਨੇਰੇ ਦੇ ਵਿੱਚ ਜੰਗਲ ਬਿਆਬਾਨ ਦੇ ਵਿੱਚੋਂ ਦੀ ਲੰਘਦੇ ਹੋਏ ਦੂਰ ਨਿਕਲ ਜਾਂਦੇ ਹਨ। ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਸਵਾਲ ਕੀਤਾ, ਮਾਤਾ ਜੀ, ਆਪਣੇ ਸਿੰਘ ਕਿੱਧਰ ਚਲੇ ਗਏ ਹਨ? ਦਰਿਆ ਦੇ ਉੱਤੇ ਕੀ ਭਾਣਾ ਵਰਤਿਆ? ਸਾਰੇ ਖਿੰਡਰ ਪੁੰਡਰ ਗਏ ਹਨ। ਪਿਤਾ ਜੀ ਸ਼ਾਹੀ ਲਸ਼ਕਰ ਨੂੰ ਭਜਾ ਕੇ ਕਿੱਧਰ ਨੂੰ ਚਲੇ ਗਏ ਹਨ? ਸਾਡੇ ਵੱਡੇ ਭਾਈ ਜੰਗ ਦੇ ਸ਼ੌਂਕ ਦੇ ਵਿੱਚ, ਜੰਗ ਦੇ ਚਾਅ ਵਿੱਚ ਸਾਨੂੰ ਵੀ ਭੁੱਲ ਗਏ ਹਨ। ਉਹ ਆਪਣਾ ਵੀ ਖਿਆਲ ਨਹੀਂ ਕੀਤਾ, ਕਿੱਥੇ ਚਲੇ ਗਏ ਹਨ? ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, दादी से बोले अपने सिपाही किधर गए, दरिया पे हमको छोड़ के राही किधर गए, तड़पा के हाय सुरत माही किधर गए, अब्बा भजा के लश्कर शाही किधर गए, भाई भी हमको भूल गए शौक़ जंग में, अपना ख्याल तक नहीं जौं के तुफंग में। ਇੰਨੀ ਦੇਰ ਨੂੰ ਛੋਟਾ ਸਾਹਿਬਜ਼ਾਦਾ ਸਵਾਲ ਕਰਦਾ ਹੈ, ਆਖਦਾ ਹੈ ਕਿ ਜਿਸ ਵਕਤ ਵੱਡੇ ਵੀਰ ਜੀ ਜੰਗ ਜਿੱਤ ਕੇ ਆਉਣਗੇ, ਪਿਤਾ ਜੀ ਵੀ ਆਉਣਗੇ, ਮਾਤਾ ਜੀ ਵੀ ਆਉਣਗੇ, ਅਸੀਂ ਸਾਰਿਆਂ ਦੇ ਨਾਲ ਗੁੱਸੇ ਹੋ ਜਾਣਾ ਹੈ, ਨਾਰਾਜ਼ ਹੋ ਜਾਣਾ ਹੈ। ਫਿਰ ਉਹ ਸਾਨੂੰ ਗਲੇ ਲਗਾ ਲਗਾ ਕੇ ਬਾਰ-ਬਾਰ ਮਨਾਉਣਗੇ, ਪਰ ਅਸੀਂ ਮੰਨਣਾ ਨਹੀਂ। जब रन अजीत जीत के तशरीफ़ लाएंगे, अब्बा के साथ जिस घड़ी जुझार भी आएंगे, करके गिला हर एक से हम रूठ जाएंगे, माता कभी पिता कभी भाई मनाएंगे, हमको गले लगा के कहेंगे वो बार बार, मान जाओ, लेकिन हम नहीं मानेंगे जीनहार। ਬੱਚਿਆਂ ਦੀ ਇਸ ਗੁਫ਼ਤਗੂ ਨੂੰ ਦਾਦੀ ਮਾਂ ਨੇ ਸੁਣਿਆ ਤੇ ਦਾਦੀ ਮਾਂ ਦੇ ਕਲੇਜੇ ਦਾ ਰੁੱਗ ਭਰ ਗਿਆ। बच्चों की गुफ्तगू सुनी जहाँ दादी जान ने, ਬੇਇਖ਼ਤਿਆਰ ਰੋ ਦਿਆ ਉਸ ਵਾਲਾ ਸ਼ਾਨ ਨੇ। ਕਿਉਂਕਿ ਮਾਤਾ ਜੀ ਜਾਣਦੇ ਸਨ, ਜੰਗਲ ਦਾ ਸਫ਼ਰ ਹੈ, ਖੂੰਖਾਰ ਜਾਨਵਰ ਸਾਹਮਣੇ ਆ ਰਹੇ ਹਨ ਬਾਰ-ਬਾਰ, ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਹੋਰ ਵੀ ਇਮਤਿਹਾਨ ਵਾਲਾ ਹੈ। ਇਸ ਕਰਕੇ ਇਹਨਾਂ ਬੱਚਿਆਂ ਦੀ ਜਾਨ ਨੂੰ ਖਤਰਾ ਹੈ। आते थे शेर सामने गर्दन को ढाल के, तकते हिरन भी आज आंखें निकाल के। दरपेश अनकरीब कोई इम्तिहान है, खतरे में दिख रही बच्चों की जान है। ਸੋ ਪਹਿਲੀ ਰਾਤ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਕੁੰਮੇ ਮਾਸਕੀ ਦੀ ਝੁੱਗੀ ਵਿੱਚ ਗੁਜ਼ਾਰੀ। ਉਸ ਗਰੀਬ ਦੇ ਕੋਲ ਜੋ ਕੁਝ ਸਰਿਆ ਬਣਿਆ, ਉਸਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਛਕਾਇਆ। ਅਗਲੇ ਦਿਨ ਗੁਰੂ ਘਰ ਦਾ ਰਹਿ ਚੁੱਕਾ ਨੌਕਰ ਗੰਗੂ ਬ੍ਰਾਹਮਣ ਮਿਲ ਪਿਆ ਤੇ ਉਹ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਗਿਆ। गंगू रसोइये ने जो देखा जे इज़तराब, माता से सतगुरु की किया इसने जे खिताब। गांव मेरा करीब है, चलिए वहाँ जनाब, बागें उठा के आइए पीछे मेरे सिताब। खेड़ी में जा बिराजे जे अलकिस्सा शाम को, कोठा ब्राह्मण ने दिया एक कयाम को। ਸੋ ਗੰਗੂ ਬ੍ਰਾਹਮਣ ਦੇ ਨਾਲ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਖੇੜੀ ਪਿੰਡ ਪਹੁੰਚਦੇ ਹਨ। ਮਾਤਾ ਜੀ ਸਮਝਦੇ ਹਨ ਕਿ ਇਹ ਗੰਗਾ ਰਾਮ ਕੋਈ ਇਮਾਨਦਾਰੀ ਦੇ ਨਾਲ, ਸੇਵਾ ਭਾਵਨਾ ਦੇ ਨਾਲ ਸਾਨੂੰ ਲੈ ਕੇ ਆਇਆ ਹੈ, ਇਸ ਕਰਕੇ ਬੇਫਿਕਰ ਹੋ ਗਏ। नौकर का घर समझ के वो बेफिक्र हो गए। लग कर दादी से गले ਸਾਹਿਬਜ਼ਾਦੇ ਸੋ ਗਏ। ਸੋ ਬੇਫਿਕਰ ਹੋ ਕੇ ਮਾਤਾ ਜੀ ਅਤੇ ਬੱਚੇ ਸੌਂ ਗਏ। ਇੱਧਰ ਪਿੰਡ ਵਿੱਚ ਢੰਡੋਰਾ ਪਿੱਟਿਆ ਜਾ ਰਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਜਾਂ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਸਿੰਘ ਕਿਸੇ ਨੂੰ ਮਿਲੇ ਤੇ ਉਸ ਨੂੰ ਫੜਾਇਆ ਜਾਵੇ ਤੇ ਇਨਾਮ ਪ੍ਰਾਪਤ ਕੀਤਾ ਜਾਵੇ। ਜਿਹੜਾ ਉਹਨਾਂ ਨੂੰ ਪਨਾਹ ਦੇਵੇਗਾ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਜਦੋਂ ਗੰਗੂ ਬ੍ਰਾਹਮਣ ਨੇ ਇਹ ਢੰਡੋਰਾ ਸੁਣਿਆ ਤੇ ਉਹ ਪਛਤਾਉਣ ਲੱਗ ਪਿਆ ਕਿ ਮੈਂ ਤੇ ਖਾਮਖਾਹ ਮੁਸੀਬਤ ਸਹੇੜ ਲਈ ਹੈ।
ਫਿਰ ਉਸ ਦੇ ਮਨ ਦੇ ਵਿੱਚ ਲਾਲਚ ਆਇਆ ਤੇ ਸੋਚਿਆ ਕਿ ਜੇਕਰ ਮੈਂ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਫੜਾ ਦੇਵਾਂ, ਇੱਕ ਤਾਂ ਸਰਕਾਰੀ ਕਰੋਪੀ ਤੋਂ ਬਚ ਜਾਵਾਂਗਾ, ਦੂਸਰਾ ਇਹਨਾਂ ਦੇ ਕੋਲ ਜਿਹੜਾ ਮਾਲ ਮੱਤਾ ਹੈ ਉਹ ਵੀ ਮੇਰੇ ਹੱਥ ਲੱਗ ਜਾਵੇਗਾ, ਤੀਸਰਾ ਹਕੂਮਤ ਦੇ ਕੋਲੋਂ ਇਨਾਮ ਮਿਲ ਜਾਵੇਗਾ। ਸੋ ਇਸ ਬਦਨੀਤੀ ਦੇ ਨਾਲ ਇਸ ਨੇ ਕੀ ਕੀਤਾ ਕਿ ਰਾਤ ਨੂੰ ਮਾਤਾ ਜੀ ਦੀ ਗਠੜੀ ਦੇ ਵਿੱਚ ਜੋ ਮੋਹਰਾਂ ਸਨ, ਉਹ ਚੁਰਾ ਲਈਆਂ। ਮਾਤਾ ਜੀ ਨੇ ਜਦੋਂ ਸਵੇਰ ਹੁੰਦੀ ਗਠੜੀ ਨੂੰ ਫੋਲਿਆ ਤੇ ਵਿੱਚੋਂ ਮੋਹਰਾਂ ਜਿਹੜੀਆਂ ਸਨ, ਉਹ ਗਾਇਬ ਸਨ। ਮਾਤਾ ਜੀ ਨੇ ਗੰਗੂ ਨੂੰ ਪੁੱਛਿਆ ਕਿ ਗੰਗਾ ਰਾਮਾ, ਮੋਹਰਾਂ ਇਸ ਗਠੜੀ ਦੇ ਵਿੱਚੋਂ ਤੂੰ ਲਈਆਂ ਹਨ? ਪਰ ਗੰਗੂ ਬ੍ਰਾਹਮਣ ਜਿਹੜਾ ਸੀ, ਉਹ ਲੋਹਾ ਲਾਖਾ ਹੋ ਗਿਆ, ਨਾਲੇ ਚੋਰ ਨਾਲੇ ਚਤਰ ਵਾਲੀ ਖੇਡ ਖੇਡਣ ਲੱਗ ਪਿਆ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਹੈ, ਮੋਹਰਾਂ ਕਾ ਬਦਰਾ ਔਰ ਉਹ ਡੱਬਾ ਉੜਾ ਗਿਆ, ਧੋਖੇ ਸੇ ਬ੍ਰਾਹਮਣ ਉਹ ਖਜ਼ਾਨਾ ਚੁਰਾ ਗਿਆ। ਸੋ ਉਸਨੇ ਮਾਤਾ ਜੀ ਦੀਆਂ ਮੋਹਰਾਂ ਜਿਹੜੀਆਂ ਸਨ, ਉਹ ਚੁਰਾ ਲਈਆਂ ਤੇ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਕਹਾਵਤ ਅਨੁਸਾਰ ਕਹਿਣ ਲੱਗਾ ਕਿ ਨਾਲੇ ਮੈਂ ਤੁਹਾਨੂੰ ਆਪਣੇ ਘਰ ਰੱਖਿਆ ਹੈ, ਨਾਲੇ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਮੈਂ ਹੁਣੇ ਹੀ ਜਾਂਦਾ। ਉੱਚੀ ਉੱਚੀ ਸ਼ੋਰ ਪਾਉਣ ਲੱਗ ਪਿਆ। ਮਾਤਾ ਜੀ ਨੇ ਬਥੇਰਾ ਸਮਝਾਇਆ, ਗੰਗਾ ਰਾਮਾ, ਰੌਲਾ ਨਾ ਪਾ। ਪਰ ਇਹ ਰੌਲਾ ਪਾਉਂਦਾ ਹੋਇਆ ਮੋਰਿੰਡੇ ਥਾਣੇ ਚਲਾ ਗਿਆ ਤੇ ਉੱਥੇ ਜਾ ਕੇ ਸ਼ਿਕਾਇਤ ਕਰਕੇ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜਵਾ ਦਿੱਤਾ। दुनिया में अपने नाम को बदनाम कर गया, दुश्मन भी ना जो कर सका, वो काम ये कर गया। चुपचाप घर से चला गया वो नमक हराम, पहुंचा वो जिस जगह मोरिंडा था उसका नाम। ਮੋਰਿੰਡੇ ਜਾ ਕੇ ਉਸਨੇ ਸ਼ਿਕਾਇਤ ਕੀਤੀ ਤੇ ਉੱਥੋਂ ਜਾਨੀ ਖਾਂ ਤੇ ਮਾਨੀ ਖਾਂ ਦੋ ਚੌਧਰੀ ਆਏ ਸਿਪਾਹੀਆਂ ਦੇ ਨਾਲ ਤੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਪਕੜ ਕੇ ਲੈ ਗਏ। अलकिस्सा ले दे के साथ वो जासूस आ गया, पकड़ाने शहजादों को मनहूस आ गया। कमबख्त देखते ही ये बोला इताब से, फिलहाल इनको कैद में रखो अजाब से। ਸੋ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਕੋਤਵਾਲੀ ਦੇ ਵਿੱਚ ਅਗਲੇ ਦਿਨ ਕੈਦ ਕਰਕੇ ਰੱਖਿਆ ਗਿਆ। ਉਸ ਤੋਂ ਅਗਲੇ ਦਿਨ 10 ਪੋਹ ਨੂੰ ਸਰਹੰਦ ਪਹੁੰਚਾਇਆ ਗਿਆ ਤੇ ਸਰਹੰਦ ਵਜ਼ੀਰ ਖਾਂ ਚਮਕੌਰ ਦੀ ਜੰਗ ਤੋਂ ਵਿਹਲਾ ਹੋ ਕੇ ਆਇਆ ਸੀ।
ਤੇ ਉਸ ਦੇ ਨਾਲ ਬਾਕੀ ਜਰਨੈਲ ਵੀ ਅਜੇ ਇੱਥੇ ਹੀ ਟਿਕੇ ਹੋਏ ਸਨ। ਜਦੋਂ ਉਸ ਨੂੰ ਇਹ ਖਬਰ ਮਿਲੀ ਤੇ ਉਹ ਮਨ ਦੇ ਵਿੱਚ ਬੜੇ ਖੁਸ਼ ਹੋਏ ਤੇ ਵਜ਼ੀਰ ਖਾਂ ਕਹਿਣ ਲੱਗਾ, ਦੇਖਦੇ ਹਾਂ ਕਿ ਕਿਵੇਂ ਹੁਣ ਗੁਰੂ ਗੋਬਿੰਦ ਸਿੰਘ ਸਾਡੇ ਕੋਲ ਨਹੀਂ ਆਵੇਗਾ। ਉਹ ਆਪਣੀ ਮਾਤਾ ਨੂੰ ਛੁਡਵਾਉਣ ਵਾਸਤੇ ਤੇ ਆਪਣੇ ਪੁੱਤਰਾਂ ਨੂੰ ਛੁਡਵਾਉਣ ਵਾਸਤੇ ਖੁਦ ਆਪ ਚੱਲ ਕੇ ਸਾਡੇ ਕੋਲ ਆਵੇਗਾ। ਸੋ ਸੂਬੇ ਨੇ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖਣ ਦਾ ਹੁਕਮ ਸੁਣਾ ਦਿੱਤਾ ਤੇ ਅਗਲੇ ਦਿਨ ਪੇਸ਼ੀ ਲਈ ਬੁਲਾਇਆ। ਅਗਲੇ ਦਿਨ ਸਿਪਾਹੀ ਆਉਂਦੇ ਹਨ ਤੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਹਨ।